ਮੈਂ ਸੁਖਦੇਵ ਸਿੰਘ ਗੰਢਵਾਂ, ਸਰਕਾਰੀ ਮਿਡਲ ਸਕੂਲ ਦੇ ਮੁੱਖ ਅਧਿਆਪਕ, ਮਨਜੀਤ ਲਾਲ, ਅਸ਼ੋਕ ਕੁਮਾਰ ਜੀ ਤੇ ਰੀਨਾ ਮੈਡਮ ਜੀ ਅਤੇ ਪਿਆਰੇ ਬੱਚਿਓ, ਅੱਜ ਮੈਂ ਰਾਸ਼ਟਰੀ ਅਧਿਆਪਕ ਦਿਵਸ ਤੇ ਸਰਕਾਰੀ ਮਿਡਲ ਸਕੂਲ ਗੰਢਵਾਂ ਵਿੱਚ ਆਇਆ। ਕਿਉਂ ਆਇਆ? ਤੇ ਤੁਹਾਨੂੰ ਜਾਗਰੂਕ ਕਰਨ ਲਈ ਕਿ ਜੋ ਅਧਿਆਪਕ ਦਿਵਸ ਆਪਾਂ ਮਨਾਉਣ ਜਾ ਰਹੇ ਹਾਂ, ਜਿਹੜਾ ਅਧਿਆਪਕ ਵਾ, ਇਹ ਸਮਾਜ ਵਿੱਚ ਗਿਆਨ ਦੇ ਭੰਡਾਰ ਬਣਦਾ ਅਤੇ ਬੱਚਿਆਂ ਨੂੰ ਜੀਵਨ ਦਾ ਮਾਰਗਦਰਸ਼ਨ ਕਰਦਾ। ਅਧਿਆਪਕ ਦੀ ਸਿੱਖਿਆ ਬੱਚਿਆਂ ਦੇ ਜੀਵਨ ਵਿੱਚ ਬਹੁਤ ਮਹੱਤਤਾ ਰੱਖਦੀ ਆ, ਕਿਉਂ ਜਿਹੜੇ ਬੱਚੇ ਅਧਿਆਪਕਾਂ ਦੀ ਸਿੱਖਿਆ 'ਤੇ ਚੱਲਦੇ ਆ, ਉਹ ਸਫਲਤਾ ਪ੍ਰਾਪਤ ਕਰਦੇ ਆ। ਜਿਹੜੇ ਬੱਚੇ ਅਧਿਆਪਕ ਦਾ ਕਿਹਾ ਨਹੀਂ ਮੰਨਦੇ, ਉਹ ਕਦੇ ਜ਼ਿੰਦਗੀ 'ਚ ਸਫਲ ਨਹੀਂ ਹੁੰਦੇ। ਇੱਕ ਮਾਤਾ ਪਿਤਾ ਦੀ ਸਿੱਖਿਆ ਲੈਣੀ ਚਾਹੀਦੀ ਆ, ਅਧਿਆਪਕਾਂ ਦੀ ਸਿੱਖਿਆ ਸਭ ਤੋਂ ਵੱਡੀ ਆ, ਜਿਹੜੀ ਆਪਾਂ ਨੂੰ ਆਪਣੇ ਚੰਗਾ ਜੀਵਨ ਬਣਾਉਣ ਲਈ ਲਾਭਕਾਰੀ ਹੁੰਦੀ ਆ ਅਤੇ ਆਪਣੇ ਸਮਾਜ ਵਿੱਚ ਤਰੱਕੀ ਕਰਨੀ, ਇਹ ਅਧਿਆਪਕ ਸਿੱਖਿਆ ਦਿੰਦਾ, ਜੋ ਗਿਆਨ ਦੇ ਭੰਡਾਰ ਬਣਦਾ। ਇਸ ਕਰਕੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਗੱਲਾਂ ਤਾਂ ਬਹੁਤ ਕਰਨ ਵਾਲੀਆਂ, ਥੋੜ੍ਹੀ ਜਿਹੀ ਗੱਲਾਂ ਵਿੱਚ ਆਪਣੀ ਗੱਲਾਂ ਸਮੇਟਦਾ। ਇਹਦੇ ਨਾਲ ਮੈਂ ਅੱਜ ਰਾਸ਼ਟਰੀ ਅਧਿਆਪਕ ਦਿਵਸ 'ਤੇ ਸਰਕਾਰੀ ਮਿਡਲ ਸਕੂਲ ਗੰਢਵਾਂ ਦੇ ਸਮੂਹ ਸਟਾਫ ਅਤੇ ਪਿਆਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਮੀਦ ਕਰਦਾ ਆਪਾਂ ਸਾਰੇ ਰਲ ਮਿਲ ਕੇ ਜੋ ਸਿੱਖਿਆ ਦਾ ਚਾਨਣ ਮਨਾਰਾ, ਇਹਦਾ ਹੋਰ ਗਿਆਨ ਦਾ ਪ੍ਰਸਾਰ ਕਰੀਏ। ਅਧਿਆਪਕ ਦੇ ਸਾਰਿਆਂ ਨੂੰ ਲੱਖ ਲੱਖ ਮੇਰੇ ਵੱਲੋਂ ਮੁਬਾਰਕ। ਅਰਜ਼ ਗੁਜ਼ਾਰ ਧੀ ਕਰਦੀ ਮੰਗੇ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗੇ। ਅਰਜ਼ ਗੁਜ਼ਾਰ ਧੀ ਕਰਦੀ ਮੰਗੇ, ਬਾਬਲਾ ਪੜ੍ਹਾ ਦੇ ਮੇਰੇ ਦਿਲ ਦੀ ਮੰਗੇ। ਧਨ ਦੇ ਸਮਾਨ ਨਾ ਕੋਈ ਹੋਰ ਸਾਜ ਦੀ, ਧਨ ਦੇ ਸਮਾਨ ਨਾ ਕੋਈ ਹੋਰ ਸਾਜ ਦੀ। FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਪੜ੍ਹ ਕੇ ਪੜ੍ਹਾਈ ਮੈਂ ਕਾਮਯਾਬੀ ਪਾਵਾਂਗੀ, ਡਿਗਰੀ ਮੈਂ ਲੈ ਕੇ ਉੱਚੇ ਅਹੁਦੇ ਉੱਤੇ ਜਾਵਾਂਗੀ। ਕਰਨੀ ਉਸਾਰੀ ਚੰਗੇ ਸਮਾਜ ਦੀ, ਕਰਨੀ ਉਸਾਰੀ ਚੰਗੇ ਸਮਾਜ ਦੀ। FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, FD ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਉਹ ਪੜ੍ਹੋ ਤੇ ਪੜ੍ਹਾਓ ਲੋੜ ਬਣ ਗਈ ਅੱਜ ਦੀ, ਸਿੱਖਿਆ ਦੇ ਨਾਲ ਜੋਤ ਗਿਆਨ ਦੀ ਏ ਜਗਦੀ। ਮਿੱਠੀ ਸੁਰ ਵੱਜੇ ਖੁਸ਼ੀਆਂ ਦੇ ਸਾਜ਼ ਦੀ, ਮਿੱਠੀ ਸੁਰ ਵੱਜੇ ਖੁਸ਼ੀਆਂ ਦੇ ਸਾਜ਼ ਦੀ।
ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਰਹੇ ਨਾ ਕੋ ਅਨਪੜ੍ਹ ਸੁੱਖੇ ਦਾ ਏ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਰਹੇ ਨਾ ਕੋ ਅਨਪੜ੍ਹ ਸੁੱਖੇ ਦਾ ਏ ਕਹਿਣਾ ਏ, ਸਿੱਖਿਆ ਦਾ ਗਹਿਣਾ ਸਦਾ ਕੋਲ ਸਾਡੇ ਰਹਿਣਾ ਏ। ਨੀ ਲੋਕੋ ਮਾੜੇ ਰੀਤੀ ਤੇ ਰਿਵਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ। ਅਰਜ਼ ਗੁਜ਼ਾਰਤੀ ਕਰਦੀ ਮੰਗ ਏ, ਬਾਬਲਾ ਪੜਾ ਦੇ ਮੇਰੇ ਦਿਲ ਦੀ ਮੰਗ ਏ। ਧਨ ਤੇ ਸਮਾਨ ਨਾ ਕੋਈ ਹੋਰ ਸਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ, ਐਫਡੀ ਕਰਾ ਦੇ ਮੈਨੂੰ ਸਿੱਖਿਆ ਦੇ ਦਾਜ ਦੀ।